ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਗੂਜਰੀ ਮਹੱਲਾ ਚੌਥਾ ਚਉਪਦੇ ਘਰ ਪਹਿਲਾ। ਹਰਿ ਕੇ ਜਨ ਸਤਿਗੁਰ ਸਤਿ ਪੁਰਖਾ ਹਉ ਬਿਨਉ ਕਰਉ ਗੁਰ ਪਾਸਿ। ਹਮ ਕੀਰੇ ਕਿਰਮ ਸਤਿਗੁਰ ਸਰਣਾਈ ਕਰ ਦਇਆ ਨਾਮੁ ਪਰਗਾਸਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 492, ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ। ਰਾਗ ਗੂਜਰੀ ਮਹੱਲਾ ਚੌਥਾ, ਚਉਪਦੇ ਘਰ ਪਹਿਲਾ, ਅਰਥਾਤ ਕਿ ਬਾਣੀ ਦਾ ਰੂਪ ਚਉਪਦੇ ਪਹਿਲੇ ਘਰ ਚ ਗਾਉਣ ਦਾ ਉਪਦੇਸ਼। ਸੋ ਆਪਣੇ ਬਚਨ ਦੇ ਪਹਿਲੇ ਪਦੇ ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਹਰਿ ਕੇ ਜਨ ਸਤਿਗੁਰ ਸਤਿ ਪੁਰਖਾ ਹਉ ਬਿਨਉ ਕਰਉ ਗੁਰ ਪਾਸਿ। ਹਰਿ ਕੇ ਜਨ ਅਰਥਾਤ ਕਿ ਹਰੀ ਦੇ ਸੇਵਕ ਜੀ, ਹਰੀ ਦੇ ਜਨ ਜੀ, ਸਤਿਗੁਰ ਸਤਿਪੁਰਖ ਹੈ, ਸਤਿਗੁਰੂ ਪਾਤਸ਼ਾਹ ਸਤਿਪੁਰਖ ਜੀ। ਹਉ ਬਿਨਉ ਕਰਉ ਗੁਰ ਪਾਸ, ਹੇ ਗੁਰੂ ਮਹਾਰਾਜ ਜੀ, ਅਸੀਂ ਤੁਹਾਡੇ ਚਰਨਾਂ ਦੇ ਪਾਸ ਬੇਨਤੀ ਕਰਨੀ ਕਰਦੇ ਹਾਂ, ਜੋਦੜੀਆਂ ਫਰਿਆਦਾਂ ਕਰਦੇ ਹਾਂ। ਕਿਹੜੀਆਂ? ਮਹਾਰਾਜ ਕਹਿੰਦੇ, ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ। ਹਮ ਕੀਰੇ ਕਿਰਮ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਗੁਰ ਪਰਮੇਸ਼ਰ ਜੀ, ਅਸੀਂ ਤਾਂ ਧਰਤੀ ਤੇ ਢਿੱਡ ਭਰ ਰੀਂਗਣੇ ਵਾਲੇ ਕੀੜੇ ਹਾਂ ਅਤੇ ਉਹਨਾਂ ਤੋਂ ਵੀ ਸੂਖਮ ਜਾਂ ਮਹੀਨ ਕਿਰਮ ਹਾਂ ਮਹਾਰਾਜ ਜੀ, ਕਿਰਮ। ਸਤਿਗੁਰ ਸਰਣਾਈ, ਸਤਿਗੁਰੂ ਪਾਤਸ਼ਾਹ ਤੁਹਾਡੀ ਸ਼ਰਨ ਦੇ ਵਿੱਚ ਆਏ, ਤੁਹਾਡੇ ਚਰਨਾਂ ਦੀ ਓਟ ਦੇ ਵਿੱਚ ਡਿੱਗੇ ਹਾਂ। ਕਰ ਦਇਆ ਨਾਮ ਪਰਗਾਸ, ਸਾਡੇ ਤੇ ਦਇਆ ਕਰੋ, ਤਰਸ ਕਰੋ, ਰਹਿਮ ਕਰੋ ਮਹਾਰਾਜ ਜੀ। ਕਿਹੜਾ? ਨਾਮ ਪਰਗਾਸ, ਸਾਡੇ ਹਿਰਦੇ ਦੇ ਵਿੱਚ ਨਾਮ ਦਾ ਪ੍ਰਕਾਸ਼ ਕਰ ਦੇਵੋ ਮਹਾਰਾਜ ਜੀ, ਗਿਆਨ ਦਾ ਚਾਨਣ ਕਰ ਦੇਵੋ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮੇਰੇ ਮੀਤ ਗੁਰਦੇਵ ਮੋ ਕਉ ਰਾਮ ਨਾਮ ਪਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਰਾਸ। ਰਹਾਉ। ਮੇਰੇ ਮੀਤ ਗੁਰਦੇਵ ਮੋ ਕਉ ਰਾਮ ਨਾਮ ਪਰਗਾਸ, ਅਰਥਾਤ ਕਿ ਹੇ ਮੇਰੇ ਮਿੱਤਰ ਗੁਰਦੇਵ ਪਾਤਸ਼ਾਹ ਜੀ, ਮੋ ਕਉ ਰਾਮ ਨਾਮ ਪਰਗਾਸ, ਮੇਰੇ ਹਿਰਦੇ ਦੇ ਵਿੱਚ ਰਾਮ ਦੇ ਨਾਮ ਦਾ ਪ੍ਰਕਾਸ਼ ਕਰ ਦੇਵੋ ਪਾਤਸ਼ਾਹ ਜੀ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਨਾਮ ਨੂੰ ਜਪਣਾ ਹੀ ਮੇਰੇ ਪ੍ਰਾਣਾਂ ਦਾ ਸਖਾ ਸੋਧਰਾ ਹੈ, ਮੇਰੇ ਪ੍ਰਾਣਾਂ ਦਾ ਸਾਥੀ ਹੈ, ਮੇਰੀ ਜਿੰਦ ਦਾ ਮਿੱਤਰ ਹੈ।
ਔਰ ਮਹਾਰਾਜ ਕਹਿੰਦੇ, ਹਰਿ ਕੀਰਤ ਹਮਰੀ ਰਹਰਾਸ। ਰਹਾਉ। ਅਰਥਾਤ ਕਿ ਹਰੀ ਜੀ ਦੀ ਕੀਰਤੀ ਕਰਨੀ, ਹਰੀ ਜੀ ਦਾ ਜਸ ਕਰਨਾ ਹੀ ਸਾਡੇ ਜੀਵਨ ਰੂਪੀ ਰਾਹ ਦੀ ਪੂੰਜੀ ਹੈ ਜਾਂ ਪਰਲੋਕ ਦੇ ਪੰਧ ਦੀ ਪੂੰਜੀ ਹੈ ਜਾਂ ਫਿਰ ਸਾਡੀ ਰਹੁ ਰੀਤੀ ਹੈ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਹਰ ਹਰ ਨਾਮ ਮਿਲੈ ਤ੍ਰਿਪਤਾਸਹਿ, ਮਿਲ ਸੰਗਤ ਗੁਣ ਪਰਗਾਸ। ਹਰ ਜਨ ਕੇ ਵਡ ਭਾਗ ਵਡੇਰੇ, ਅਰਥਾਤ ਕਿ ਹਰੀ ਜਨਾਂ ਦੇ, ਹਰੀ ਦੇ ਦਾਸਾਂ ਦੇ ਭਾਗ ਬਹੁਤ ਵੱਡੇ ਨੇ, ਬੜੇ ਵਡੇਰੇ ਨੇ। ਕਿਹਨਾਂ ਦੇ? ਜਿਨ ਹਰ ਹਰ ਸਰਧਾ ਹਰ ਪਿਆਸ, ਜਿਨ੍ਹਾਂ ਦੇ ਅੰਦਰ ਹਰੀ ਹਰੀ ਦੀ ਸ਼ਰਧਾ ਹੈ, ਜਿਨ੍ਹਾਂ ਨੂੰ ਹਰੀ ਹਰੀ ਦੇ ਦਰਸ਼ਨਾਂ ਦੀ, ਉਹਦੇ ਨਾਮ ਦੀ ਪਿਆਸ ਲੱਗਦੀ ਹੈ, ਤੇਹ ਲੱਗਦੀ ਹੈ। ਮਹਾਰਾਜ ਕਹਿੰਦੇ, ਹਰ ਹਰ ਨਾਮ ਮਿਲੈ ਤ੍ਰਿਪਤਾਸਹਿ, ਮਿਲ ਸੰਗਤ ਗੁਣ ਪਰਗਾਸ। ਹਰ ਹਰ ਨਾਮ ਮਿਲੈ ਤ੍ਰਿਪਤਾਸਹਿ, ਅਰਥਾਤ ਕਿ ਜਿਨ੍ਹਾਂ ਨੂੰ ਵੀ ਹਰੀ ਹਰੀ ਦੇ ਨਾਮ ਦੀ ਦਾਤ ਮਿਲ ਜਾਂਦੀ ਹੈ ਨਾ, ਉਹ ਤ੍ਰਿਪਤ ਹੋ ਜਾਂਦੇ ਨੇ, ਰੱਜ ਪੁੱਜ ਜਾਂਦੇ ਨੇ। ਮਿਲ ਸੰਗਤ ਗੁਣ ਪਰਗਾਸ, ਤੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੰਗਤ ਦੇ ਨਾਲ ਜਿਹੜੇ ਮਿਲਦੇ ਨੇ, ਉਹਨਾਂ ਦੇ ਹਿਰਦੇ 'ਚ ਗੁਣਾਂ ਦਾ ਪ੍ਰਕਾਸ਼ ਹੋ ਜਾਂਦਾ, ਗੁਣ ਪ੍ਰਗਟ ਹੋ ਜਾਂਦੇ ਨੇ ਭਾਈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਜਿਨ ਹਰ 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 ਰਸ ਨਾਮ ਨ ਪਾਇਆ ਤੇ ਭਾਗਹੀਣ ਜਮ ਪਾਸ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਜਿਨ੍ਹਾਂ ਵੀ ਮਨਮੁਖਾਂ ਨੇ, ਆਪ ਹੁਦਰੇ ਭੁੱਲੜਾਂ ਨੇ, ਨਿਗੁਰਿਆਂ ਨੇ, ਮਹਾਰਾਜ ਕਹਿੰਦੇ, ਮਨ ਬਾਣੀ ਜਾਂ ਕਰਮ ਕਰਕੇ ਹਰੀ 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 ਦੇ ਨਾਮ ਰਸ ਨੂੰ ਨਹੀਂ ਜੇ ਪਾਇਆ, ਨਾਮ ਨੂੰ ਜਪ ਕੇ ਰਸ ਨੂੰ ਨਹੀਂ ਜੇ ਮਾਣਿਆ, ਮਹਾਰਾਜ ਕਹਿੰਦੇ, ਤੇ ਭਾਗਹੀਣ ਜਮ ਪਾਸ। ਉਹ ਭਾਗਾਂ ਤੋਂ ਵਿਹੂਣੇ, ਮਹਾਰਾਜ ਕਹਿੰਦੇ, ਅਭਾਗੇ ਜੀਵ ਜਮਾਂ ਦੇ ਸਪੁਰਦ ਕੀਤੇ ਜਾਂਦੇ ਨੇ, ਉਹ ਜਮਾਂ ਦੀ ਫਾਹੀ ਦੇ ਵਿੱਚ ਫਸਦੇ ਨੇ ਭਾਈ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਔਰ ਜਿਹੜੇ ਵੀ ਮਨਮੁਖ, ਮਹਾਰਾਜ ਕਹਿੰਦੇ, ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵਿੱਚ ਨਹੀਂ ਪਏ, ਸਤਿਗੁਰੂ ਪਾਤਸ਼ਾਹ ਜੀਆਂ ਦੀ ਸੰਗਤ ਦੇ ਵਿੱਚ ਨਹੀਂ ਆਏ, ਧ੍ਰਿਗ ਜੀਵੇ, ਉਹ ਜਿੰਨਾ ਵੀ ਜੀਵਨ ਹੁਣ ਤਾਈਂ ਸੰਗਤ ਤੋਂ ਬਿਨਾਂ ਜੀਵੇ ਹਨ, ਜਿੰਨਾ ਵੀ ਜੀਵਨ ਮਹਾਰਾਜ ਕਹਿੰਦੇ ਅੱਗੋਂ ਜੀਵਣਗੇ, ਜੀਵਾਸ, ਉਹ ਧ੍ਰਿਗ ਹੈ, ਧਿੱਕਾਰ ਯੋਗ ਹੈ, ਲਾਹਨਤ ਯੋਗ ਹੈ, ਫਿਟਕਾਰ ਯੋਗ ਹੈ, ਜਿੰਨਾ ਜੀਵਨ ਹੁਣ ਤਾਈਂ ਜੀਵੇ ਹਨ ਅਤੇ ਸੰਗਤ ਤੋਂ ਬਗੈਰ ਜਿਹੜਾ ਜੀਵਨ ਅੱਗੋਂ ਜੀਵਣਗੇ, ਉਹ ਵੀ ਧਿੱਕਾਰ ਯੋਗ ਹੈ। ਸੋ ਅੱਗੋਂ ਪਾਤਸ਼ਾਹ ਆਪਣੇ ਬਚਨ ਦੇ ਅੰਤਮ ਚੌਥੇ ਪਦੇ 'ਚ ਕਿਰਪਾ ਕਰਦੇ ਨੇ ਧੰਨ ਗੁਰੂ ਰਾਮਦਾਸ ਮਹਾਰਾਜ। ਕਹਿੰਦੇ, ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਨਾਨਕ ਨਾਮ ਪਰਗਾਸ।
ਜਿਨ ਹਰਿ ਜਨ ਸਤਿਗੁਰ ਸੰਗਤ ਪਾਈ, ਜਿਨ੍ਹਾਂ ਵੀ ਹਰੀ ਜਨਾਂ ਨੇ, ਹਰੀ ਦੇ ਦਾਸਾਂ ਨੇ, ਹਰੀ ਦੇ ਸੇਵਕਾਂ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੰਗਤ ਪ੍ਰਾਪਤ ਕੀਤੀ ਹੈ, ਜਿਨ੍ਹਾਂ ਨੂੰ ਸੰਗਤ ਨਸੀਬ ਹੋਈ ਹੈ, ਮਹਾਰਾਜ ਕਹਿੰਦੇ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੁਰੋਂ ਹੀ ਉਹਨਾਂ ਦੇ ਮਸਤਕ ਦੇ ਵਿੱਚ, ਮੱਥੇ ਦੇ ਵਿੱਚ ਲਿਖਿਆ ਲਿਖਾਸ, ਲੇਖ ਲਿਖਿਆ ਸੀ, ਪਾਤਸ਼ਾਹ ਨੇ ਅੱਖਰ ਪਾਇਆ ਸੀ ਧੁਰੋਂ ਹੀ ਉਹਨਾਂ ਦੇ ਮੱਥੇ 'ਚ ਕਿ ਇਹਨਾਂ ਨੂੰ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੰਗਤ ਨਸੀਬ ਹੋਵੇਗੀ, ਤਾਂ ਨਸੀਬ ਹੋਈ ਆ ਭਾਈ। ਧੰਨ ਧੰਨ ਸਤ ਸੰਗਤ ਜਿਤ ਹਰਿ ਰਸ ਪਾਇਆ, ਮਿਲ ਨਾਨਕ ਨਾਮ ਪਰਗਾਸ। ਧੰਨ ਧੰਨ ਸਤ ਸੰਗਤ ਜਿਤ ਹਰਿ ਰਸ ਪਾਇਆ। ਧੰਨਤਾ ਜੋਗ ਹੈ, ਧੰਨਤਾ ਜੋਗ ਹੈ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੱਚੀ ਸੰਗਤ, ਜਿਹੜੀ ਸੰਗਤ ਦੇ ਸਦਕਾ ਮਹਾਰਾਜ ਕਹਿੰਦੇ ਜਿਤ ਹਰਿ ਰਸ ਪਾਇਆ, ਹਰੀ ਜੀ ਦਾ ਰਸ ਪਾਇਆ ਹੈ, ਹਰੀ ਦੇ ਵਸਲ ਦਾ ਸਵਾਦ ਪਾਇਆ ਹੈ, ਉਹਦੇ ਮਿਲਾਪ ਦੇ ਆਨੰਦ ਨੂੰ ਪ੍ਰਾਪਤ ਕੀਤਾ ਹੈ। ਮਿਲ ਨਾਨਕ ਨਾਮ ਪਰਗਾਸ। ਤੇ ਚੌਥੇ ਨਾਨਕ ਕਹਿੰਦੇ, ਉਸ ਗੁਰ ਪਰਮੇਸ਼ਰ ਜੀ ਨੂੰ ਮਿਲ ਕੇ ਨਾਮ ਦਾ ਪ੍ਰਕਾਸ਼ ਹੋਇਆ ਅੰਦਰ ਹਿਰਦੇ ਦੇ ਵਿੱਚ। ਸੋ ਮਹਾਰਾਜ ਕਹਿੰਦੇ, ਜਿਨ ਹਰਿ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰਿ ਰਸ ਪਾਇਆ, ਮਿਲ ਨਾਨਕ ਨਾਮ ਪਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।